Sath Television ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ, ਮੈਂ Gurjinder_Singh_Bhangu। ਦੋਸਤੋ, ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਮੈਂ ਸਾਂਝੀ ਕਰਨੀ ਹੈ। ਖਾਸ ਕਰਕੇ ਹੁਣ ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ ਤੇ ਪੰਜਾਬ ਦੀਆਂ 13 ਸੀਟਾਂ ਦੇ ਵਿੱਚ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ, ਉਸ ਸੀਟ ਦੇ ਉੱਪਰ ਸਾਰਿਆਂ ਦੀ ਨਿਗਾਹ। ਹਾਲਾਂਕਿ ਚੋਣਾਂ ਤਾਂ 13 ਸੀਟਾਂ ਤੇ ਵੀ ਹੋਣੀਆਂ ਨੇ, ਪਰ ਖਡੂਰ ਸਾਹਿਬ ਇੰਨੀ ਮਹੱਤਵਪੂਰਨ ਬਣਾਤੀ ਗਈ ਹੈ ਕਿ ਹਰ ਇੱਕ ਦਾ ਧਿਆਨ ਹੁਣ ਖਡੂਰ ਸਾਹਿਬ ਹੈ। ਇੱਕ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਖਬਰ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਗਾਵਤ ਹੋ ਗਈ। ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਗਾਵਤ ਕਿੱਥੇ ਹੋ ਗਈ, ਕਿਉਂ ਹੋ ਗਈ, ਇਹ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਇਹ ਜਿਹੜੀ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ, ਇਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ, ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਆਪਣੀ ਫੇਸਬੁੱਕ ਦੇ ਉੱਪਰ। ਅਸੀਂ ਦੱਸ ਰਹੇ ਹਾਂ ਤੁਹਾਨੂੰ ਕਿ ਕੀ ਲਿਖਿਆ ਤੇ ਕੀ ਕਹਿਣਾ ਚਾਹੁੰਦੇ ਨੇ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਕੀ ਕਹਿੰਦੇ ਨੇ, ਸੁਣੋ ਤੁਸੀਂ। ਡਿਬਰੂਗੜ੍ਹ ਜੇਲ੍ਹ 'ਚ ਹੋਈ ਬਗਾਵਤ, ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚੋਣਾਂ ਲੜਨ ਨੂੰ ਲੈ ਕੇ ਜੇਲ੍ਹ 'ਚ ਬਣੇ ਦੋ ਧੜੇ। ਇੱਕ ਪਾਸੇ ਰਹਿ ਗਏ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਚਾਚਾ ਜੀ ਤੇ ਉਹਨਾਂ ਤੇ ਡਿਪੈਂਡੈਂਟ ਮਾਤੜ ਪ੍ਰਧਾਨ ਮੰਤਰੀ ਬਾਜੇਕੇ, ਤੇ ਦੂਜੇ ਪਾਸੇ ਬਾਕੀ ਦੇ 7 ਸਿੰਘਾਂ ਨੇ ਜੇਲ੍ਹ 'ਚ ਹੀ ਭਾਈ ਅੰਮ੍ਰਿਤਪਾਲ ਸਿੰਘ ਵਿਰੁੱਧ ਬਗਾਵਤ ਕਰਤੀ। ਰੋਟੀ ਪਾਣੀ, ਬੈਰਕ, ਬਿਸਤਰੇ ਤੱਕ ਹੋਏ ਅਲੱਗ-ਅਲੱਗ। ਪੰਥ ਦੀ ਅਗਵਾਈ ਕਰਨ ਵਾਲਿਓ, ਡਿਬਰੂਗੜ੍ਹ ਜੇਲ੍ਹ ਦੀਆਂ ਵੋਟਾਂ ਹੀ ਪਵਾ ਕੇ ਦਿਖਾ ਦਿਓ। ਇਹ ਜਾਣਕਾਰੀ ਵਿਰਸਾ ਸਿੰਘ ਵਲਟੋਹਾ ਨੇ ਸਾਂਝੀ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਗਾਵਤ ਹੋ ਗਈ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਪ੍ਰਧਾਨ ਮੰਤਰੀ ਬਾਜੇਕੇ ਤੇ ਅੰਮ੍ਰਿਤਪਾਲ ਦਾ ਚਾਚਾ ਇੱਕ ਪਾਸੇ ਨੇ, ਦੂਜੇ ਪਾਸੇ ਜਿਹੜੇ ਸਿੰਘ ਨੇ ਉਹ ਇੱਕ ਪਾਸੇ ਨੇ। ਉਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਉੱਪਰ ਇਹਨਾਂ ਦੇ ਮਤਭੇਦ ਪੈਦਾ ਹੋ ਗਏ। ਮਤਭੇਦ ਪੈਦਾ ਹੋਣ ਤੋਂ ਬਾਅਦ ਕਹਿੰਦੇ ਕਿ ਬੈਰਕਾਂ ਅਲੱਗ ਹੋ ਗਈਆਂ, ਰੋਟੀ ਅਲੱਗ ਹੋ ਗਈ ਤੇ ਤਮਾਮ ਤਰੀਕੇ ਦੇ ਨਾਲ ਉੱਥੇ ਇਹ ਲੋਕ ਵੰਡੇ ਗਏ। ਇਹ ਜਾਣਕਾਰੀ ਵਿਰਸਾ ਸਿੰਘ ਵਲਟੋਹਾ ਨੇ ਆਪਣੀ ਫੇਸਬੁੱਕ ਦੇ ਉੱਪਰ ਸਾਂਝੀ ਕੀਤੀ ਹੈ। ਦੋਸਤੋ, ਦੇਖੋ ਕਿ ਇੱਕ ਤਾਂ ਪਹਿਲਾਂ ਤਰਨ ਤਾਰਨ ਹਲਕਾ ਹੁੰਦਾ ਸੀ, ਤੋੜ ਕੇ ਉਹ ਹਲਕਾ ਫਿਰ ਖਡੂਰ ਸਾਹਿਬ ਬਣਾਤਾ ਗਿਆ। ਫਿਰ ਉਸ ਹਲਕੇ ਨੂੰ ਪੰਥਕ ਹਲਕਾ ਕਿਹਾ ਜਾਂਦਾ ਕਿ ਸਿੱਖ ਵੋਟ ਬੈਂਕ ਉੱਥੇ ਵੱਧ ਹੈ ਤੇ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਥੇ ਉਮੀਦਵਾਰ ਨੇ ਤੇ ਅੰਮ੍ਰਿਤਪਾਲ ਜਿਹੜੇ ਹੈਗੇ ਨੇ ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ ਬੰਦ ਨੇ, ਇਹ ਉੱਥੋਂ ਆਜ਼ਾਦ ਚੋਣ ਲੜ ਰਹੇ ਨੇ। ਤਮਾਮ ਤਰ੍ਹਾਂ ਦੀਆਂ ਪਹਿਲਾਂ ਰਿਊਮਰਸ ਵੀ ਫੈਲਦੀਆਂ ਰਹੀਆਂ ਤੇ ਹੁਣ ਵਿਰਸਾ ਸਿੰਘ ਵਲਟੋਹਾ ਜਾਂ ਹੋਰ ਜਿਹੜੇ ਪੋਲੀਟੀਸ਼ਨ ਹੈਗੇ ਨੇ ਉੱਥੇ ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ ਜਾਂ ਚੋਣ ਲੜ ਰਹੇ ਨੇ, ਉਹਨਾਂ ਨੇ ਅੰਮ੍ਰਿਤਪਾਲ ਦੇ ਉੱਪਰ ਜਿਹੜੇ ਲਗਾਤਾਰ ਸਿਆਸੀ ਹਮਲੇ ਨੇ ਉਹ ਹਮਲੇ ਵਿੱਢੇ ਹੋਏ ਨੇ।